ਨਹੀਂ ਆਪਾਂ ਨਿਬੇੜ ਕੇ ਦੋ ਚਾਰ ਦਿਨ ਟਰੇਡ ਵੀ ਕਰ ਲਾਂਗੇ ਉਰੇ ਬੈਠ ਕੇ, ਉਹ ਗੱਲ ਵੱਖਰੀ ਆ। ਪਰ ਤੁਸੀਂ ਹੁਣ ਜਿਹੜੀਆਂ ਚੀਜ਼ਾਂ ਮੈਂ ਲਿਖਾਈਆਂ ਨੇ, ਹੁਣ ਕਾਪੀ ਤੇ ਨੋਟ ਕਰੀਆਂ ਨੇਗੀਆਂ। ਨੋਟ ਕਰੀਆਂ ਨਾਲ ਤੁਹਾਨੂੰ ਬਾਅਦ ਦੇ ਵਿੱਚ ਵੀ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂ ਵੀ ਕਿਹੜੀ ਕਿਵੇਂ ਜੇ ਬਣਾਈ ਸੀਗੀ। ਹੁਣ ਆਪਾਂ ਜਦੋਂ ਉਹਨੂੰ ਮੈਂ ਹੁਣ ਤੁਹਾਨੂੰ ਸਿੰਪਲ ਤਰੀਕੇ ਨਾਲ ਹੀ ਦੱਸਤਾ, ਜਿਵੇਂ ਤੁਸੀਂ ਪੁੱਛਦੇ ਰਹਿੰਦੇ ਸੀ ਬਾਰ-ਬਾਰ ਵੀ ਲਾਸ ਪ੍ਰੋਫਿਟ ਦਾ ਕਿਵੇਂ ਪਤਾ ਲੱਗਦਾ, ਜੇ ਉਹ ਦੱਸ ਦਿੰਦਾ ਫਿਰ ਆਹ ਸਟ੍ਰੈਟਜੀਆਂ ਨੋਟ ਨਹੀਂ ਕੋਈ ਕਰਦਾ, ਸਿੱਧੀਆਂ ਉੱਥੇ ਹੀ ਦੇਖ ਲਿਆ ਕਰਦਾ। ਨੋਟ ਕਰਨ ਨਾਲ ਬੜਾ ਫਰਕ ਪੈਂਦਾਗਾ। ਤਾਂ ਕਰਕੇ ਨਾ ਆਪਾਂ ਆਪਦੇ ਹਿਸਾਬ ਨਾਲ, ਮੈਂ ਨਹੀਂ ਚਾਹੁੰਦਾ ਵੀ ਯਾਰ ਕਿਸੇ ਦੇ ਸਮਝ ਨਾ ਆਵੇ। ਜੇ ਤੁਹਾਨੂੰ ਹੁਣ ਪਹਿਲੇ ਦਿਨ ਹੀ ਅੱਜ ਮੈਂ ਉਰੇ ਖੋਲ ਕੇ ਦਿਖਾਤਾ ਵੀ ਇੱਥੋਂ ਪਤਾ ਲੱਗਦਾ ਸਾਰਾ, ਤੁਸੀਂ ਸਾਰੀਆਂ ਉੱਥੇ ਹੀ ਦੇਖ ਲਓਗੇ, ਤੁਹਾਨੂੰ ਉਹ ਚੀਜ਼ ਦਾ ਨਹੀਂ ਪਤਾ ਲੱਗਣਾ। ਠੀਕ ਹੈ ਜੀ। ਤੇ ਹੁਣ ਆਪਾਂ ਅੱਜ ਗੱਲ ਕਰ ਦਿਆਂਗੇ ਇੱਕ ਦੋ ਮੇਨ ਚੀਜ਼ ਸਟ੍ਰੈਟਜੀਆਂ ਅੱਜ ਦਾ ਦਿਨ ਹੀ ਕਰਾਂਗੇ ਆਪਾਂ, ਉਹ ਤੋਂ ਬਾਅਦ ਫਿਰ ਆਪਾਂ ਟਰੇਡ ਸ਼ੁਰੂ ਕਰ ਦਿਆਂਗੇ ਆਪਣੀ। ਇਹ ਚੱਲਣਾ ਆ, ਕੱਲ ਦਾ ਕੈਪ ਲਾ ਕੇ ਡਿੱਗਿਆ ਪਿਆ ਤਾਂ ਤਾਂ ਕਰਕੇ ਮੈਨੂੰ ਲੱਗਦਾ ਸੁੱਕ ਗਿਆ। ਹਾਂ, ਵਧੀਆ ਚੱਲਦਾ। ਲੌਂਗ ਆਇਰਨ ਬਟਰਫਲਾਈ ਇਹ ਸਟ੍ਰੈਟਜੀ ਦਾ ਨਾਮ ਆ, ਲੌਂਗ ਆਇਰਨ ਬਟਰਫਲਾਈ। ਇਹਦੇ ਵਿੱਚ ਕੀ ਹੁੰਦਾ, ਮਾਰਕੀਟ ਜਿੰਨੇ ਤੇ ਚੱਲ ਰਹੀ ਹੁੰਦੀ ਹੈਗੀ, ਨਿਫਟੀ ਦਾ ਚਾਰਟ ਲਾ ਲੈਂਦੇ ਆਪਾਂ, ਬਾਈ ਹਜ਼ਾਰ ਚਾਰ ਸੌ ਦੇ ਲਗਭਗ ਚੱਲ ਰਹੀ ਆ ਨਿਫਟੀ ਆ ਜਿਹੜੀ ਹੁਣ ਤੁਸੀਂ ਦੇਖ ਰਹੇ ਹੋ, ਆਹ ਵਾਲਾ ਚਾਰਟ ਆ ਜਿਹੜਾ ਨਿਫਟੀ ਦਾ ਚੱਲ ਰਿਹਾ ਹੈਗਾ ਬਾਈ ਹਜ਼ਾਰ ਚਾਰ ਸੌ ਤੇ, ਚਾਰ ਸੌ ਦਸ ਵੀਹ ਤੇ ਚੱਲਦੀ ਹੁੰਦੀ ਆ। ਚਲੋ ਉਹ ਗੱਲ ਵੱਖਰੀ ਹੈ ਵੀ ਥੋੜਾ ਬਹੁਤਾ ਹਨਾ ਚੱਲਦੀ ਮਾਰਕੀਟ ਦੇ ਵਿੱਚ ਆਪਾਂ ਐਟ ਦਾ ਮਨੀ ਦੇਖਣਾ ਵੀ ਕਿਹੜਾ ਹੈਗਾ। ਆਇਰਨ ਬਟਰਫਲਾਈ ਜਦੋਂ ਵੀ ਆਪਾਂ ਬਣਾ ਰਹੇ ਹਾਂਗੇ, ਇਹ ਸਟ੍ਰੈਟਜੀ ਆਪਣੇ ਪਹਿਲਾਂ ਵੀ ਬਣਾਈ ਸੀਗੀ, ਜਿਹਦੇ ਵਿੱਚ ਆਪਾਂ ਨੇ ਕਾਲ ਨੂੰ ਵੀ ਸੈੱਲ ਕੀਤਾ ਸੀ ਤੇ ਪੁੱਟ ਨੂੰ ਵੀ ਸੈੱਲ ਕੀਤਾ ਸੀਗਾ, ਜਿਹਦੇ ਵਿੱਚ ਅਨਲਿਮਟਿਡ ਲਾਸ ਦਿਖਾ ਰਿਹਾ ਸੀਗਾ ਤੁਹਾਨੂੰ। ਉਹਦੇ ਵਿੱਚ ਹੁਣ ਆਪਾਂ ਐਡਜਸਟਮੈਂਟ ਹੋ ਜਾਂਦੀ ਹੈਗੀ। ਆਇਰਨ ਬਟਰਫਲਾਈ ਬਣਾਉਣੇ ਆ ਜਦੋਂ, ਜਿਵੇਂ ਮੰਨ ਲਓ ਹੁਣ ਮਾਰਕੀਟ ਚੱਲ ਰਹੀ ਹੈਗੀ ਇੱਕੀ ਬਾਈ ਹਜ਼ਾਰ ਚਾਰ ਸੌ ਤੇ, ਬਾਈ ਹਜ਼ਾਰ ਚਾਰ ਸੌ ਵਾਲਾ ਜਿਹੜਾ ਪੁੱਟ ਆ, ਉਰੇ ਮੈਂ ਲਿਖ ਦਿੰਦਾ ਬਾਈ ਹਜ਼ਾਰ ਚਾਰ ਸੌ ਵਾਲਾ ਪੀ ਆ ਜਿਹੜਾ, ਇਹਨੂੰ ਆਪਾਂ ਬਾਏ ਕਰ ਲਾਂਗੇ। ਬਾਈ ਹਜ਼ਾਰ ਚਾਰ ਸੌ ਵਾਲਾ ਪੀ ਜਿੱਥੇ ਮਾਰਕੀਟ ਚੱਲ ਰਹੀ ਆ ਉਹਨੂੰ ਆਪਾਂ ਬਾਏ ਕਰ ਲਾਂਗੇ ਤੇ ਬਾਈ ਹਜ਼ਾਰ ਚਾਰ ਸੌ ਵਾਲਾ ਸੇਮ ਕਾਲ ਨੂੰ ਬਾਏ ਕਰ ਲਾਂਗੇ। ਇਹ ਚੀਜ਼ ਆਪਣੇ ਕੱਲ ਵੀ ਦੇਖੀ ਸੀਗੀ। ਇਹ ਕੱਲ ਸਟ੍ਰੈਟਜੀ ਦਾ ਨਾਮ ਹੋਰ ਸੀ, ਕੱਲ ਜਦੋਂ ਆਪਣੇ ਸੇਮ ਕਾਲ ਨੂੰ ਬਾਏ ਤੇ ਪੁੱਟ ਨੂੰ ਬਾਏ ਕੀਤਾ ਸੀਗਾ। ਠੀਕ ਹੈ ਜੀ। ਹੁਣ ਇਹਦੇ ਵਿੱਚ ਬਟਰਫਲਾਈ ਬਣ ਗਈ ਜਿਹੜੀ ਆਇਰਨ ਬਟਰਫਲਾਈ ਬਣ ਗਈ, ਇਹਦੇ ਵਿੱਚ ਕੀ ਹੁੰਦਾਗਾ, ਬਾਈ ਹਜ਼ਾਰ ਡੇਢ ਸੌ ਵਾਲਾ, ਬਾਈ ਹਜ਼ਾਰ ਡੇਢ ਸੌ ਵਾਲਾ ਜਿਹੜਾ ਕਾਲ ਆਗਾ ਇਹਨੂੰ ਆਪਾਂ ਸੈੱਲ ਕਰ ਦਾਂਗੇ। ਬਾਈ ਹਜ਼ਾਰ ਡੇਢ ਸੌ ਵਾਲਾ ਸੈੱਲ, ਬਾਈ ਹਜ਼ਾਰ ਸਾਢੇ ਛੇ ਸੌ ਵਾਲਾ ਸੀ ਸੈੱਲ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਵੀਰੇ, ਕਿੱਥੇ ਹੋ ਤੁਸੀਂ? ਆ ਸੈਂਟੀਆ ਦੱਸੀ ਯਾਰ, ਲੋਕੇਸ਼ਨ ਦੱਸ ਦੇ ਇੱਥੋਂ, ਦੱਸ ਦਿਓ, ਆਵਾਜ਼ ਮਾਰ ਦੇ ਉੱਪਰ। ਦੇਖੋ, ਇਸ ਸਟ੍ਰੈਟਜੀ ਦੇ ਵਿੱਚ ਕੀ ਹੋਇਆ, ਜਿੱਥੇ ਮਾਰਕੀਟ ਚੱਲ ਰਹੀ ਆ ਐਟ the money, ਆਪਾਂ ਨੇ ਬਾਏ ਕਰ ਲਿਆ ਤੇ ਪੁੱਟ ਤੇ ਕਾਲ ਦੋਨੋਂ ਚੀਜ਼ਾਂ। ਹੁਣ ਇੱਥੇ ਕੀ ਆ, ਸੈੱਲ ਕਰਤਾ ਆਪਾਂ ਨੇ ਡੇਢ ਸੌ ਵਾਲਾ ਤੇ ਸਾਢੇ ਛੇ ਸੌ ਵਾਲਾ। ਇਹ ਤੋਂ ਮੰਨ ਲਓ ਤੁਸੀਂ ਐਂ ਲਾ ਲਓ ਵੀ ਹਿਸਾਬ ਕਿੰਨੇ ਪੁਆਇੰਟ ਦੂਰ ਹੋ ਗਿਆ। ਦੋਨੋਂ ਚੀਜ਼ਾਂ ਸੇਮ ਕਰਾਂਗੇ ਆਪਾਂ। ਡੇਢ ਸੌ ਵਾਲਾ ਚਾਰ ਸੌ ਤੋਂ ਕਿੰਨੇ ਪੁਆਇੰਟ ਦੂਰ ਹੋ ਗਿਆ? ਢਾਈ ਸੌ ਪੁਆਇੰਟ ਦੂਰ। ਢਾਈ ਸੌ ਪੁਆਇੰਟ ਦੂਰ ਦਾ ਸੈੱਲ ਕਰਤਾ ਆਪਣੇ ਪੁੱਟ, ਤੇ ਦੂਸਰੀ ਸਾਈਡ ਕਾਲ ਤੋਂ ਢਾਈ ਸੌ ਪੁਆਇੰਟ ਦੂਰ ਦਾ ਆਪਾਂ ਨੇ ਕਾਲ ਵਾਲਾ ਸੈੱਲ ਕਰਤਾ। ਤਾਂ ਇਹ ਚਾਰੋਂ ਚੀਜ਼ਾਂ ਨੂੰ ਮਿਲਾ ਕੇ ਲੌਂਗ ਆਇਰਨ ਬਟਰਫਲਾਈ ਬਣ ਜਾਂਦੀ ਆ, ਜਿਹਦੇ ਵਿੱਚ ਆਪਾਂ ਨੂੰ ਲਾਸ ਪ੍ਰੋਫਿਟ ਕਿਵੇਂ ਦੇਖ ਸਕਦੇ ਹਾਂ। ਹੁਣ ਆਪਾਂ ਦੇਖੋ, ਇਹ ਸਟ੍ਰੈਟਜੀ ਮੇਨ ਹੈਗੀ ਥੋੜੀ ਜੀ ਤੇ ਇਹ ਬਹੁਤ ਵਧੀਆ ਕੰਮ ਕਰਦੀ ਹੈਗੀ ਇਹ ਸਟ੍ਰੈਟਜੀ ਹੈ ਜਿਹੜੀ। ਹੁਣ ਇਹਨਾਂ ਨੂੰ ਥੋੜਾ ਜਿਹਾ ਆ ਜਾਂਦਾ ਸਵਾਲ ਜਵਾਬ, ਜਿਵੇਂ ਮੈਂ ਤੁਹਾਨੂੰ ਲਾਸ ਪ੍ਰੋਫਿਟ ਨਾਲ ਹੁੰਦੇ ਦੇਖ ਕੇ ਦੱਸੀ ਜਾਨਾਗਾ ਵੀ ਕਿੰਨਾ ਆਪਾਂ ਨੂੰ ਲਾਸ ਹੁੰਦਾ, ਕਿੰਨਾ ਪ੍ਰੋਫਿਟ ਹੋਊਗਾ ਜੇ ਇਹ ਸਟ੍ਰੈਟਜੀ ਬਣਾਉਣੇ ਆ, ਤਾਂ ਤੁਸੀਂ ਇਹਨੂੰ ਡਾਇਰੈਕਟ ਦੇਖ ਸਕਦੇ ਹੋ। ਤੁਸੀਂ ਆ ਕ੍ਰੋਮ ਦੇ ਵਿੱਚ ਦੇਖ ਲਓ, ਉੱਪਰ ਜਾ ਕੇ ਜਦੋਂ ਲਿਖੋਗੇ ਆਫਸਟਰਾ, ਆਫਸਟਰਾ ਲਿਖ ਲਓਗੇ ਕ੍ਰੋਮ ਦੇ ਵਿੱਚ, ਉਹ ਪਹਿਲੇ ਨੰਬਰ ਤੇ ਹੀ ਆ ਜਾਊਗਾ। ਦਿਖ ਰਿਹਾ ਜੀ ਸਾਰਿਆਂ ਨੂੰ? ਕ੍ਰੋਮ ਦੇ ਵਿੱਚ ਆਫਸਟਰਾ ਲਿਖੋਗੇ, ਇਹ ਤਾਂ ਹੋਰ ਹੀ ਕੁਝ ਖੁੱਲ ਗਿਆ, ਖੜ ਜਾਓ। ਆਫਸਟਰਾ ਪਾਉਣਾ ਸੀ, ਟੀ ਪਾਉਣੀ ਸੀ ਨਾਲ। ਆ ਗਿਆ ਆਫਸਟਰਾ। ਠੀਕ ਹੈ ਜੀ, ਆ ਪਹਿਲੇ ਲਿੰਕ ਤੇ ਓਕੇ ਕਰ ਲੈਣਾਗਾ। ਜਿਹੜਾ ਵੀ ਪਹਿਲਾ ਲਿੰਕ ਹੈਗਾ, ਹੋਮ ਆਫਸਟਰਾ ਆਪਸ਼ਨ ਐਨਾਲਾਈਸਿਸ, ਇਹਦੇ ਉੱਤੇ ਉੱਪਰ ਆਪਣੇ ਕਲਿੱਕ ਕਰ ਦੇਣਾਗਾ। ਐਦਾਂ ਦਾ ਪੇਜ ਖੁੱਲ ਜੂਗਾ। ਖੁੱਲ ਗਿਆ ਜੀ ਸਾਰਿਆਂ ਕੋਲੇ? ਤੁਹਾਡੇ ਕੋਲੇ ਪਹਿਲੀ ਵਾਰ ਜਦੋਂ ਤੁਸੀਂ ਇਹ ਖੋਲੋਗੇ, ਇਹ ਲੌਗਇਨ ਕਰਨ ਨੂੰ ਕਹੂਗਾ। ਉੱਪਰ ਲੌਗਇਨ ਦੀ ਆਪਸ਼ਨ ਤੁਸੀਂ ਦੇਖ ਰਹੇ ਹੋਵੋਗੇ, ਦਿਖ ਰਹੀ ਹੈ ਜੀ ਲੌਗਇਨ ਦੀ ਆਪਸ਼ਨ ਆ। ਇਹਨੂੰ ਤੁਸੀਂ ਆਪਣੀ ਜੀਮੇਲ ਆਈਡੀ ਨਾਲ ਇੱਥੋਂ ਲੌਗਇਨ ਕਰ ਲੈਣਾਗਾ। ਹੈਗੀ ਆ ਇਹਦੇ ਵਿੱਚ ਜੀਮੇਲ ਆਈਡੀ ਆ ਲੈਪਟਾਪ 'ਚ। ਸਿੱਧਾ ਹੁਣ ਡਾਇਰੈਕਟ ਦੇਖ ਸਕਦੇ ਹੋ ਕਿਵੇਂ ਹੋ ਰਿਹਾ ਹੈਗਾ, ਉਸੇ ਤਰ੍ਹਾਂ ਤੁਸੀਂ ਲੌਗਇਨ ਕਰ ਲੈਣਾਗਾ। ਸਿੱਧਾ ਇਹਨਾਂ ਦੀ ਜੀਮੇਲ ਆਈਡੀ ਨਾਲ ਲੌਗਇਨ ਹੋ ਗਿਆ। ਹੁਣ ਇਹ ਹੁਣ ਇਹਦੇ ਵਿੱਚ ਆਉਣਾ ਆਪਣੇ ਕਿੱਥੇ ਹੈਗਾ? ਪਹਿਲੇ ਨੰਬਰ ਤੇ ਬਿਲਡਰ ਤੇ। ਉਹ ਦੇਖੋ, ਪਹਿਲੇ ਨੰਬਰ ਤੇ ਪਿਆ ਹੈਗਾ ਬਿਲਡਰ। ਦਿਖ ਰਿਹਾ ਜੀ ਸਾਰਿਆਂ ਨੂੰ?
ਹਾਂਜੀ ਹਾਂਜੀ।
ਬਿਲਡਰ ਤੇ ਓਕੇ ਕਰ ਲਿਆ ਆਪਾਂ ਨੇ। ਆ ਨੀਚੇ ਆ ਗਈਆਂ ਸਟ੍ਰੈਟਜੀਆਂ, ਜਿਹੜੀਆਂ ਸਟ੍ਰੈਟਜੀਆਂ ਆਪਾਂ ਦੇਖ ਰਹੇ ਹਾਂ। ਅੱਜ ਆਪਾਂ ਕਿਹੜੀ ਦੀ ਗੱਲ ਕਰ ਰਹੇ ਹਾਂ ਜੀ?
ਲੌਂਗ
ਲੌਂਗ ਆਇਰਨ ਬਟਰਫਲਾਈ, ਆਪਾਂ ਉਹੀ ਲੱਭਾਂਗੇ। ਇਹਦੇ ਵਿੱਚ ਆਪਾਂ ਦੇਖਦੇ ਹਾਂ ਨੌਨ ਡਾਇਰੈਕਸ਼ਨ ਦੇ ਵਿੱਚ।
ਲੌਂਗ ਨਾਨ ਡਾਇਰੈਕਸ਼ਨ ਦਾ ਮਤਲਬ ਵੀ ਤੁਹਾਨੂੰ ਕੁਝ ਨਹੀਂ ਪਤਾ ਮਾਰਕੀਟ ਕਿੱਧਰ ਨੂੰ ਜਾਊਗੀ। ਮੰਨ ਲਓ ਆਈਡੀਆ ਵੀ ਨਹੀਂ ਹੈਗਾ ਆਪਾਂ ਨੂੰ, ਕੋਈ ਟ੍ਰੈਂਡ ਨਹੀਂ ਹੈਗਾ ਅਪ ਡਾਊਨ ਦਾ ਜਾਂ ਅਪ ਟ੍ਰੈਂਡ ਦਾ ਜਾਂ ਡਾਊਨ ਟ੍ਰੈਂਡ ਦਾ, ਤੁਹਾਨੂੰ ਕੋਈ ਆਈਡੀਆ ਨਹੀਂ ਹੈਗਾ ਵੀ ਮਾਰਕੀਟ ਕਿੱਧਰ ਜਾਊਗੀ, ਤਾਂ ਇਹ ਨਾਨ ਡਾਇਰੈਕਸ਼ਨਲ ਸਟ੍ਰੈਟਜੀ ਆ ਜਿਹਦੇ ਵਿੱਚ ਆਪਾਂ ਨੂੰ ਲੌਂਗ ਆਇਰਨ ਬਟਰਫਲਾਈ, ਇੱਥੇ ਤੁਸੀਂ ਦੇਖ ਸਕਦੇ ਹੋ ਪਈ ਹੋਊਗੀ ਕਿਤੇ, ਆ ਪਈ ਆ, ਨਹੀਂ ਇਹ ਨਹੀਂ ਹੈਗੀ,
ਫਲਾਈ ਵਾਲੀ ਨਹੀਂ
ਇਹ ਸ਼ਾਰਟ ਆ ਵੀਰੇ,
ਇਹਦੀ ਉੱਪਰ ਜੀ long fly, long iron fly butterfly.
ਆ ਗਿਆ ਹਨਾ,
Long iron fly ਪਈ ਹੈ।
ਆ ਗਿਆ। ਮੰਨ ਲਓ ਉਸੇ ਸਟ੍ਰੈਟਜੀ ਤੇ ਆਪਣੇ ਕਲਿੱਕ ਕਰਤਾ ਜਿਹੜੀ ਸਟ੍ਰੈਟਜੀ ਦੀ ਆਪਾਂ ਅੱਜ ਗੱਲਬਾਤ ਕਰ ਰਹੇ ਹਾਂਗੇ। ਇਹਨਾਂ ਨੇ ਕੀ ਦਿਖਾਇਆਗਾ, ਥੋੜਾ ਡਿਫਰੈਂਟ ਹੋ ਸਕਦਾਗਾ ਕਿਉਂਕਿ ਚੱਲਦੀ ਮਾਰਕੀਟ ਦੇ ਵਿੱਚ ਦੋ ਚਾਰ ਮਿੰਟਾਂ ਦੇ ਵਿੱਚ ਹੀ ਫਰਕ ਪੈ ਜਾਂਦਾ ਮਾਰਕੀਟ ਦਾ। ਜੇ ਮਾਰਕੀਟ ਹੁਣ ਚਾਰ ਸੌ ਵੀਹ ਤੀਹ ਤੇ ਚੱਲ ਰਹੀ ਆ, ਆਪਣੇ ਗੱਲਬਾਤ ਕਰਦੇ ਕਰਦੇ ਉਹ ਸਾਢੇ ਚਾਰ ਸੌ ਤੇ ਚਲੀ ਗਈ ਤਾਂ ਐਟ the money ਸਾਢੇ ਚਾਰ ਸੌ ਵਾਲਾ ਬਣ ਜਾਊਗਾ, ਤੁਹਾਨੂੰ ਪਤਾ ਇਹ ਚੀਜ਼ ਦਾ। ਹੁਣ ਆਪਾਂ ਚਾਰ ਸੌ ਵਾਲੀ ਦੇਖ ਰਹੇ ਹਾਂ। ਇਹ ਸਟ੍ਰੈਟਜੀ ਤੁਹਾਨੂੰ ਰੈਡੀਮੇਡ ਬਣੀ ਬਣਾਈ ਮਿਲ ਗਈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹਦੇ ਮੂਹਰੇ ਮਾਈਨਸ ਦਾ ਨਿਸ਼ਾਨ ਆ ਗਿਆ। ਅੱਜ ਇੱਥੇ ਪਲੱਸ ਮਾਈਨਸ ਲਿਖਿਆ ਹੋਇਆ ਨਾ, ਲੋਟ ਇੱਕ ਆ, ਇਹ ਵਾਲਾ ਜਿਹੜਾ ਲੋਟ ਇੱਕ ਲਿਖਿਆ ਹੋਇਆ, ਜਿਹਦੇ ਮੂਹਰੇ ਮਾਈਨਸ ਦਾ ਨਿਸ਼ਾਨ ਆ ਗਿਆ ਉਹ ਸੈੱਲ ਵਾਲੀ ਆ ਗਈ ਪੋਜੀਸ਼ਨ, ਜਿਹੜੀ ਆਪਣੇ ਬਾਈ ਹਜ਼ਾਰ ਡੇਢ ਸੌ ਵਾਲੀ ਸੈੱਲ ਕਰੀ ਹੋਈ ਹੈਗੀ। ਪੀ ਆ ਤੁਸੀਂ ਦੇਖ ਰਹੇ ਹੋ, ਪੀ ਡੇਢ ਸੌ ਵਾਲੀ ਆਪਣੇ ਸੈੱਲ ਕਰੀ ਹੋਈ ਆ, ਆ ਗਈ ਜੀ ਉਹੀ ਸੇਮ। ਹੁਣ ਇੱਥੇ ਕੀ ਆ, ਥੋੜਾ ਜਿਹਾ ਜਿਹੜਾ ਆਪਣੇ ਪੀ ਬਾਏ ਕਰਿਆ ਹੋਇਆਗਾ ਉਹਦਾ ਫਰਕ ਪਾਇਆ ਹੋਇਆ ਇਹਨਾਂ ਨੇ। ਆਪਾਂ ਤੁਹਾਨੂੰ ਆਪਣੇ ਮੁਤਾਬਕ ਹੀ ਚੱਲਦੇ ਆ। ਮੰਨ ਲਓ ਇੱਥੇ ਆਪਾਂ ਨੇ ਕਿੰਨੇ ਵਾਲੀ ਬਾਈ ਕਰੀ ਹੋਈ ਹੈ ਜੀ, ਆਪਾਂ ਨੇ ਦੋਨੋਂ ਚਾਰ ਸੌ ਵਾਲੀ, ਕਾਲ ਵੀ ਤੇ ਪੁੱਟ ਵੀ। ਲਓ ਆਪਾਂ ਨੇ ਦੋਨੋਂ ਕਾਲ ਇਹਦੇ ਮੁਤਾਬਕ ਹੀ ਚੱਲ ਪਏ ਜਿਵੇਂ ਆਪਣੇ ਬੋਰਡ ਤੇ ਲਿਖਿਆਗਾ। ਤੇ ਹੁਣ ਆ ਜਾਂਦਾ ਅੱਗੇ ਸੈੱਲ ਸੀ ਨੂੰ ਕਿੰਨੇ ਵਾਲੀ ਨੂੰ ਸੈੱਲ ਕੀਤਾ ਹੋਇਆ ਆਪਾਂ ਨੇ, ਸਾਢੇ ਛੇ ਸੌ ਵਾਲੀ, ਇਹਨਾਂ ਨੇ ਕਰਿਆ ਹੋਇਆਗਾ ਤੇਈ ਜ਼ੀਰੋ ਪੰਜਾਹ ਵਾਲੀ, ਆਪਾਂ ਸਾਢੇ ਛੇ ਸੌ ਵਾਲੀ ਕਰਦੇ ਹਾਂ। ਤੁਸੀਂ ਇਹਨੂੰ ਆਪਣੇ ਮੁਤਾਬਕ ਚੇਂਜ ਕਰ ਸਕਦੇ ਹੋਗੇ। ਬਾਈ ਹਜ਼ਾਰ ਸਾਢੇ ਛੇ ਸੌ ਵਾਲੀ ਹੈ ਜੀ। ਹੁਣ ਇੱਥੇ ਕੀ ਹੋਇਆ, ਇਹੀ ਸੇਮ ਜਿਹੜੀ ਆਪਾਂ ਤੁਹਾਨੂੰ ਲਿਖਿਆਈ ਆ ਕਾਪੀ ਤੇ ਉਹੀ ਸਟ੍ਰੈਟਜੀ ਬਣ ਕੇ ਤੁਹਾਡੇ ਸਾਹਮਣੇ ਆ ਗਈ। ਉੱਪਰ ਤਰੀਕ ਐਕਸਪਾਇਰੀ ਦੀ ਡੇਟ ਪੱਚੀ ਅਪ੍ਰੈਲ ਹੈ ਇਹਦੇ ਉੱਤੇ। ਹੁਣ ਆਪਾਂ ਨੇ ਦੇਖਣਾ ਵੀ ਆਪਣੀ ਐਕਸਪਾਇਰੀ ਬੈਂਕ ਨਿਫਟੀ ਦੀ ਵੀਰਵਾਰ ਨੂੰ ਕਿੰਨੀ ਤਰੀਕ ਆਉਂਦੀ ਹੈ ਜੀ।
ਚਾਰ ਵਜੇ। ਚਾਰ ਵਜੇ।
ਹਾਂ, ਆਪਾਂ ਉਹੀ ਐਕਸਪਾਇਰੀ ਸਿਲੈਕਟ ਕਰ ਲਾਂਗੇ। ਜੇ ਤੁਸੀਂ ਮੰਥਲੀ ਬਣਾ ਰਹੇ ਹੋ ਤਾਂ ਇਹ ਵਾਲੀ ਸਿਲੈਕਟ ਕਰਨੀ ਹੈਗੀ। ਹੁਣ ਚਾਰ ਅਪ੍ਰੈਲ ਨੂੰ ਆਪਣੀ ਐਕਸਪਾਇਰੀ ਆ, ਮੰਨ ਲਓ ਆਪਣੇ ਚਾਰ ਅਪ੍ਰੈਲ ਨੂੰ ਆਪਣੇ ਮੁਤਾਬਕ ਆਹ ਸਟ੍ਰੈਟਜੀ ਨੂੰ ਆਪਣੇ ਐਡ ਕਰਤਾ। ਲਓ ਜੀ, ਹੁਣ ਇੱਥੇ ਤੁਹਾਨੂੰ ਸਾਰਾ ਕੁਝ ਤੁਹਾਡੇ ਸਾਹਮਣੇ ਨਿਕਲ ਕੇ ਆ ਗਿਆ ਵੀ ਇਹਦੇ ਵਿੱਚ ਤੁਹਾਡਾ ਜਿਹੜਾ ਪ੍ਰੋਫਿਟ ਆ, ਮੈਕਸ ਪ੍ਰੋਫਿਟ ਆ ਜਿਹੜਾ ਇਕਵੰਜਾ ਸੌ ਰੁਪਇਆ ਹੋ ਸਕਦਾ, ਲਾਸ ਆ ਜਿਹੜਾ ਚੁਹੱਤਰ ਸੌ ਰੁਪਇਆ ਹੋ ਸਕਦਾ। ਜਿੱਥੋਂ ਤੁਹਾਨੂੰ ਇਹ ਪਤਾ ਲੱਗ ਗਿਆ ਵੀ ਆਪਾਂ ਨੂੰ ਲਾਸ ਪ੍ਰੋਫਿਟ ਦਾ ਕਿਵੇਂ ਪਤਾ ਲੱਗਦਾਗਾ, ਪਹਿਲਾਂ ਤੋਂ ਡਿਫਾਈਨਡ ਹੁੰਦਾਗਾ ਵੀ ਆਪਾਂ ਨੂੰ ਇੰਨਾ ਲਾਸ ਹੋ ਸਕਦਾ ਤੇ ਕਿੰਨਾ ਪ੍ਰੋਫਿਟ ਹੋ ਸਕਦਾਗਾ, ਠੀਕ ਆ ਜੀ। ਤੇ ਇਹਦੀ ਰੇਂਜ ਕਿਹੜੀ ਆ ਜਿਹਦੇ ਵਿੱਚ ਆਪਾਂ ਨੂੰ ਲਾਸ ਹੋ ਸਕਦਾਗਾ। ਦੇਖੋ ਇੱਥੇ ਜਦੋਂ ਤੁਸੀਂ ਆਹ ਗ੍ਰਾਫ ਬਣਿਆ ਹੋਇਆ, ਗ੍ਰਾਫ ਦੇ ਉੱਤੇ ਕਲਿੱਕ ਕਰੋਗੇ, ਆਹ ਵਾਲਾ ਬਾਈ ਹਜ਼ਾਰ ਢਾਈ ਸੌ ਤੋਂ ਜਦੋਂ ਮਾਰਕੀਟ ਡਾਊਨ ਜਾਊਗੀ ਤਾਂ ਵੀ ਆਪਣਾ ਬੈਨੀਫਿਟ ਹੋਊਗਾ। ਜੇ ਇੱਧਰ ਕਰਦੇ ਆ ਜਿੱਥੇ ਆ ਗ੍ਰੀਨ ਵਾਲਾ ਜਿਹੜਾ ਬਾਈ ਹਜ਼ਾਰ ਪੰਜ ਸੌ ਤੋਂ ਮਾਰਕੀਟ ਉੱਪਰ ਜਾਊਗੀ ਤਾਂ ਵੀ ਆਪਾਂ ਨੂੰ ਪ੍ਰੋਫਿਟ ਹੋਊਗਾ। ਜੇ ਇਹਨਾਂ ਦੇ ਦੋਵਾਂ ਦੇ ਵਿਚਾਲੇ ਰਹਿੰਦੀ ਆ ਤਾਂ ਆਪਾਂ ਨੂੰ ਲਾਸ ਹੋਊਗਾ। ਜੇ ਮਾਰਕੀਟ ਜਿਹੜੀਆਂ ਆਹ ਰੇਂਜਾਂ ਆਪਾਂ ਨੇ ਦੱਸੀਆਂ ਨੇ, ਜੇ ਇਹਨਾਂ ਦੇ ਵਿਚਾਲੇ ਰਹਿੰਦੀ ਆ ਤਾਂ ਇਹਦੇ ਵਿੱਚ ਆਪਣਾ ਲਾਸ ਹੋਊਗਾ। ਜੇ ਮਾਰਕੀਟ ਇਹਨਾਂ ਤੋਂ ਬਾਹਰ ਜਾਂਦੀ ਆ ਤਾਂ ਆਪਾਂ ਨੂੰ ਫਾਇਦਾ ਹੋਊਗਾ। ਕਲੀਅਰ ਹੈ ਜੀ?
ਨਹੀਂ ਜੀ, ਇੱਕ ਗੱਲ ਪੁੱਛੋ।
ਹਾਂਜੀ।
ਇੱਕ ਤਾਂ ਇਹ ਦੱਸੋ ਜੀ, ਇਹ 'ਚ ਪੈਸਾ ਕਿੰਨਾ ਲੱਗਦਾ ਜੀ?
ਹਾਂ, ਪੈਸਾ ਦੇਖੋ, ਆ ਦੇਖੋ, ਉਹੀ ਚੀਜ਼ ਹੈ ਇੱਥੇ ਆ ਜਾਂਦੀ। ਥੋੜਾ ਜਿਹਾ ਇਹਨੂੰ ਡਾਊਨ ਕਰੋ ਹੋਰ। ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵਿੱਚ ਤੁਹਾਨੂੰ ਇੱਥੇ ਲਿਖਿਆ ਹੋਇਆ ਚੁਤਾਲੀ ਪੰਤਾਲੀ ਹਜ਼ਾਰ ਰੁਪਏ ਲੱਗੂਗਾ।
ਘੱਟੋ ਘੱਟ ਇਹ ਲੋਟ ਲੈ ਲਓ।
ਹਾਂ, ਇਹ ਲੋਟ ਇੱਕ ਨਹੀਂ ਹੈਗਾ, ਇਹ ਚਾਰ ਹੋ ਗਏ, ਕਿਉਂਕਿ ਦੋ ਸੈੱਲ ਹੋ ਗਏ, ਦੋ ਬਾਏ ਹੋ ਗਈਆਂ।
ਇਹ ਘੱਟੋ ਘੱਟ ਇੱਕ ਗੱਲ ਹੈ ਜੀ।
ਹਾਂ।
ਹੁਣ ਤੁਸੀਂ ਕਿਹਾ ਸਰ ਵੀ ਅਹ, ਤੁਹਾਨੂੰ ਜਿਵੇਂ ਆਪਾਂ ਜਦੋਂ ਸਟ੍ਰੈਟਜੀ ਅਪਲਾਈ ਕਰਤੀ ਜੀ ਤਾਂ ਸਾਨੂੰ ਇਕਵੰਜਾ ਸੌ ਪ੍ਰੋਫਿਟ ਦਾ ਆਈਡੀਆ ਦੇ ਰਿਹਾ ਇਹ ਤੇ ਤੁਹਾਨੂੰ ਚੁਹੱਤਰ ਸੌ ਇਕਹੱਤਰ ਸੌ ਲਾਸ ਦਾ ਦੇ ਰਿਹਾ।
ਇਕਵੰਜਾ। ਹਾਂ। ਹਾਂਜੀ।
ਇਹੀ ਗੱਲ ਕਹੀ ਜੀ ਤੁਸੀਂ।
ਤੁਹਾਡੇ ਸਾਹਮਣੇ ਆ, ਆਹ ਦੇਖੋ, ਜਿਹੜਾ ਸਟ੍ਰੈਟਜੀ ਦੇ ਮੁਤਾਬਕ ਦੇਖਿਆ ਆਪਾਂ ਨੂੰ ਬਣਾਉਣ ਤੋਂ ਪਹਿਲਾਂ।
ਫਿਰ ਇੱਕ ਤਾਂ ਇਹ 'ਚ ਪੈਸਾ ਵੀ ਕਾਫੀ ਲੱਗ ਰਿਹਾ।
ਪੈਸਾ ਤਾਂ ਦੇਖੋ, ਜਦੋਂ ਕੋਈ ਵੀ ਚੀਜ਼ ਸੈੱਲ ਕਰਦੇ ਆ, ਪੈਸਾ ਤਾਂ ਉਹਦੇ ਵਿੱਚ ਵੱਧ ਲੱਗੂਗਾ ਹੀ ਲੱਗੂਗਾ।
ਇਹਦਾ ਬੈਨੀਫਿਟ ਘੱਟ ਹੈ, ਬੈਨੀਫਿਟ ਵੀ ਘੱਟ ਹੈ ਸਰ।
ਤੁਸੀਂ ਸਮਝ ਨਹੀਂ ਰਹੇ ਜੀ। ਮੰਨ ਲਓ ਬੈਨੀਫਿਟ ਘੱਟ ਹੈਗਾ, ਅੱਜ ਘੱਟ ਹੈਗਾ ਅੱਜ ਦੇ ਮੁਤਾਬਕ, ਜੇ ਇਹਨੂੰ ਤੁਸੀਂ ਕੱਲ ਨੂੰ ਬਣਾ ਕੇ ਦੇਖੋਗੇ, ਉਦੋਂ ਇਹਦੇ ਵਿੱਚ ਪ੍ਰੋਫਿਟ ਹੋ ਸਕਦਾ।
ਹਾਂ, ਹੋ ਸਕਦਾ ਉਦੋਂ ਕੋਈ ਜਿਵੇਂ ਜਿਹੇ ਜਿਹੇ ਚਾਰ ਦੇ ਹਾਲਾਤ ਹੋਣ।
ਜਦੋਂ ਤੁਹਾਨੂੰ ਦਿਖਾਉਣ ਦਾ ਮਤਲਬ ਕੀ ਆ, ਜਦੋਂ ਤੁਹਾਨੂੰ ਅੱਜ ਲਾਸ ਦਿਖ ਰਿਹਾ, ਫਿਰ ਆਪਾਂ ਉਹ ਸਟ੍ਰੈਟਜੀ ਕਿਉਂ ਬਣਾਵਾਂਗੇ?
ਸਹੀ ਹੈ।
ਜਿਸ ਦਿਨ ਤੁਹਾਨੂੰ ਪ੍ਰੋਫਿਟ ਲੱਗੂਗਾ, ਪਰ ਤੁਹਾਨੂੰ ਕਲੀਅਰ ਤਾਂ ਹੋਣਾ ਚਾਹੀਦਾ ਨਾ, ਤੁਹਾਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਕਿਹੜੀ ਸਟ੍ਰੈਟਜੀ ਕਿਵੇਂ ਬਣਦੀ ਆ।
ਇੱਕ ਤਾਂ ਇਹ ਸਾਰੀ ਰਿਪੀਟ ਚੈੱਕ ਕਰਦੇ ਆ।
ਇਹਦੇ ਵਿੱਚ ਲਗਾਤਾਰ ਜੇ ਤੁਸੀਂ ਅੱਜ ਦੇ ਵਿਊ ਨਾਲ ਦੇਖਦੇ ਹੋ ਇਹਨੂੰ, ਤੁਸੀਂ ਅੱਜ ਦੇ ਵਿਊ ਨਾਲ ਦੇਖਦੇ ਹੋ ਵੀ ਚੁਹੱਤਰ ਸੌ ਰੁਪਏ ਲਾਸ ਆ, ਇਕਵੰਜਾ ਸੌ ਪ੍ਰੋਫਿਟ ਆ। ਇਹ ਲਗਾਤਾਰ ਇਦਾਂ ਹੀ ਨਹੀਂ ਚੱਲਦਾ ਵੀ ਲਾਸ ਹੀ ਰਹੂ ਇਹਦੇ ਵਿੱਚ ਵੱਧ।
ਹਾਏ, ਬਦਲ ਸਕਦੇ ਇਸ ਵੀ ਗੱਲ।
ਤੁਸੀਂ ਇਹਨੂੰ ਸ਼ਾਮ ਨੂੰ ਦੇਖ ਲਿਓ, ਬਦਲ ਕੇ ਬਦਲ ਜੂਗਾ।
ਠੀਕ ਆ, ਇਹਨੂੰ ਚੈੱਕ ਕਰਦੇ ਰਹੇ।
ਮਾਰਕੀਟ ਦੇ ਮੂਡ ਦੇ ਉੱਤੇ ਬਸ ਸਾਰਾ ਕੁਝ ਚੱਲਦਾ।
ਥੋੜਾ ਜਿਹਾ ਰਿਪੀਟ ਕਰਿਓ ਸਟਾਰਟਿੰਗ, ਜਿਵੇਂ ਸਰ ਤੁਸੀਂ ਵੀ ਆਪਾਂ ਅਹ, ਜਿਵੇਂ ਸੇਮ ਸੇਮ ਚੀਜ਼ਾਂ ਲੈਣੀਆਂ ਵੀ ਪੁੱਟ ਬਾਏ ਤੇ ਸੈੱਲ ਬਾਏ ਲੈਣੀ ਆ, ਉਧਰੋਂ ਦੋ ਉਹ ਥੋੜਾ ਜਿਹਾ।
ਆ ਦੇਖੋ, ਐਟ ਦਾ ਮਨੀ, ਜਿੱਥੇ ਮਾਰਕੀਟ ਚੱਲ ਰਹੀ ਆ, ਦੋਨੋਂ ਚੀਜ਼ਾਂ ਕਾਲ ਵੀ ਤੇ ਪੁੱਟ ਵੀ ਆਪਣੇ ਬਾਏ ਕਰ, ਜਿੱਥੇ ਮਾਰਕੀਟ ਚੱਲ ਰਹੀ ਆ।
ਹਾਂਜੀ, ਇੱਥੇ ਆਏ। ਆਪਾਂ ਐਨਐਸਈ ਚਾਰਟ ਤੇ ਜਾਵਾਂਗੇ। ਓਕੇ ਜੀ, ਓਕੇ,
ਤੁਸੀਂ ਦੇਖ ਲਿਆ ਵੀ ਮਾਰਕੀਟ ਚਾਲੀ ਤੇ ਚਾਰ ਸੌ ਤੇ ਚੱਲ ਰਹੀ ਆ, ਆਪਾਂ ਉੱਥੇ ਦੋਨੇ ਐਟ ਦਾ ਮਨੀ, ਜਿੱਥੇ ਮਾਰਕੀਟ ਚੱਲ ਰਹੀ ਆ, ਕਾਲ ਤੇ ਪੁੱਟ ਦੋਨੋਂ ਬਾਏ ਕਰ ਲਏ ਤੇ ਇਦੂ ਢਾਈ ਸੌ ਪੁਆਇੰਟ ਦੂਰ ਦੀ ਜਾ ਕੇ ਕਾਲ ਵੀ ਤੇ ਪੁੱਟ ਵੀ ਸੈੱਲ ਕਰਤੀਆਂ, ਤਾਂ ਜਾ ਕੇ ਇਹ ਸਟ੍ਰੈਟਜੀ ਬਣ ਜਾਂਦੀ ਹੈ, ਜਿਹਨੂੰ ਲੌਂਗ ਆਇਰਨ ਬਟਰਫਲਾਈ ਕਹਿੰਦੇ ਨੇ।
ਚਲੋ।
ਠੀਕ ਹੈ ਜੀ? ਇਹਦਾ ਗ੍ਰਾਫ ਇਸ ਤਰ੍ਹਾਂ ਦਾ ਹੁੰਦਾਗਾ। ਜਦੋਂ ਮਾਰਕੀਟ ਇਸ ਰੇਂਜ ਦੇ ਵਿੱਚ, ਤੁਸੀਂ ਇੱਥੇ ਕਲਿੱਕ ਕਰਕੇ ਗ੍ਰਾਫ ਤੇ ਦੇਖ ਸਕਦੇ ਹੋ ਕਿਸੇ ਵੀ ਸਾਈਡ ਲਿਜਾ ਕੇ ਇਹਨੂੰ ਵੀ ਕਿੰਨਾ ਗਾ, ਜਾਂ ਫਿਰ ਇੱਥੇ ਵੀ ਬ੍ਰੇਕ ਈਵਨ ਲਿਖਿਆ ਮਿਲੂ। ਜਦੋਂ ਇਹ ਸਟ੍ਰੈਟਜੀ ਬਣਾਵੋਗੇ, ਤੁਹਾਨੂੰ ਬ੍ਰੇਕ ਈਵਨ ਲਿਖਿਆ ਮਿਲੂਗਾ ਵੀ ਜਦੋਂ ਮਾਰਕੀਟ ਇਸ ਰੇਂਜ ਤੋਂ ਬਾਹਰ ਜਾਊਗੀ, ਫਿਰ ਤੁਹਾਡਾ ਬੈਨੀਫਿਟ ਹੋਊਗਾ। ਠੀਕ ਹੈ ਜੀ? ਲੱਗੀ ਸਮਝ ਸਾਰਿਆਂ ਨੂੰ?
ਤੇ ਲਾਸ ਪ੍ਰੋਫਿਟ ਫੰਡ ਇੱਥੋਂ ਤੁਹਾਨੂੰ ਪਹਿਲਾਂ ਤੋਂ ਪਤਾ ਲੱਗ ਜਾਇਆ ਕਰੂਗਾ ਵੀ ਕਿਵੇਂ ਕਿੰਨਾ ਆਪਾਂ ਬਣਾ ਸਕਦੇ ਹਾਂਗੇ। ਹੁਣ ਆ ਜਾਂਦੀਆਂ ਨੇ ਦੂਜੀਆਂ, ਜਿਹੜੀਆਂ ਕੱਲ ਸੰਦੀਪ ਕਹਿੰਦਾ ਸੀਗਾ ਜਿਵੇਂ ਹਨਾ ਵੀ ਮੈਨੂੰ ਸਮਝ ਨਹੀਂ ਲੱਗੀ ਜੀ ਉਹ ਚੀਜ਼ ਦੀ। ਕੱਲ ਆਪਣੇ ਕੋਈ ਵੀ ਸਟ੍ਰੈਟਜੀ ਬੁੱਲ ਕਾਲ ਸਪਲਿਟ ਜਾਂ ਕੋਈ ਵੀ ਬਣਾਈਆਂ ਨੇ, ਆ ਤੁਹਾਨੂੰ ਸਾਰੀਆਂ ਦੇ ਨਾਮ ਪਤਾਗਾ, ਉਰੇ ਸਾਰੀਆਂ ਪਈਆਂ ਨੇ। ਜੇ ਆਪਾਂ ਸਾਰੀਆਂ ਕਲੀਅਰ ਕਰਾਂਗੇ ਟਾਈਮ ਬਹੁਤ ਲੱਗ ਜਾਊਗਾ। ਤੁਹਾਨੂੰ ਬਸ ਸਮਝ ਆਉਣੀ ਚਾਹੀਦੀ ਆ ਵੀ ਹਾਂ ਕਿਵੇਂ ਬਣਦੀ ਆ। ਹੁਣ ਉਹ ਚੀਜ਼ ਦਾ ਤੁਹਾਨੂੰ ਪਤਾ ਲੱਗ ਗਿਆ, ਤੁਸੀਂ ਘਰੇ ਪ੍ਰੈਕਟਿਸ ਕਰਕੇ ਖੁਦ ਆਪ ਵੀ ਇੱਥੋਂ ਦੇਖ ਸਕਦੇ ਹੋ ਵੀ ਆਪਣੀ ਕਿਹੜੀ ਸਟ੍ਰੈਟਜੀ ਤੇ ਕਿੰਨਾ ਪ੍ਰੋਫਿਟ ਹੋ ਰਿਹਾ, ਕਿੰਨਾ ਲਾਸ ਹੋ ਰਿਹਾ। ਜਿਵੇਂ ਹੁਣ ਇਸੇ ਦੇ ਉਲਟ ਆਪਾਂ ਸ਼ਾਰਟ ਵਾਲੀ ਕਰ ਲੈਂਦੇ ਆ, ਇਹ ਆਪਾਂ ਨੇ ਲੌਂਗ ਵਾਲੀ ਦੇਖੀ ਸੀਗੀ, ਸ਼ਾਰਟ ਆਇਰਨ ਬਟਰਫਲਾਈ ਆ ਲਓ। ਚਲੋ ਆਪਾਂ ਇਹਨੂੰ ਇਹਨਾਂ ਦੇ ਮੁਤਾਬਕ ਹੀ ਐਡ ਕਰਤਾ। ਇੱਥੇ ਇੱਥੇ ਤੁਸੀਂ ਦੇਖ ਸਕਦੇ ਹੋਗੇ, ਪਹਿਲਾਂ ਵਾਲੀ ਉਹ ਨਹੀਂ ਕੱਟ ਨਹੀਂ ਹੋਈ ਹੈਗੀ ਹਲੇ।
ਇਹ ਟ੍ਰੇਡਰਾਂ ਦੇ ਵੀ ਕੰਮ ਕਰਦੇ।
ਜੇ ਤੁਸੀਂ ਕੰਮ ਕਿਸੇ ਦੇ ਵਿੱਚ ਵੀ ਕਰੋ, ਜੇ ਤੁਹਾਨੂੰ ਇੰਟਰਾਡੇ ਦੇ ਵਿੱਚ ਅੱਜ ਹੀ ਪ੍ਰੋਫਿਟ ਹੋ ਰਿਹਾ ਤਾਂ ਅੱਜ ਲੈ ਕੇ ਨਿਕਲ ਸਕਦੇ ਹੋ। ਜ਼ਰੂਰੀ ਥੋੜੀ ਹੈ ਵੀ ਇੱਕ ਹਫ਼ਤਾ ਰੁਕਣਾ ਗਾ ਆਪਾਂ ਨੇ। ਕਿਸੇ ਵੀ ਟ੍ਰੇਡ ਦੇ ਵਿੱਚ, ਕਿਸੇ ਵੀ ਟ੍ਰੇਡ ਦੇ ਵਿੱਚ ਜੇ ਅੱਜ ਪ੍ਰੋਫਿਟ ਹੋ ਰਿਹਾ ਤਾਂ ਅੱਜ ਹੀ ਲੈ ਕੇ ਨਿਕਲ ਸਕਦੇ ਹੋ, ਠੀਕ ਹੈ।
ਮੈਂ ਤਾਂ ਸ਼ਾਰਟ ਦਾ ਆਈਡੀਆ ਅਲੱਗ ਬੋਲਦਾ ਜੀ।
ਇੰਟਰਾਡੇ ਨੂੰ ਵੀਕਲੀ ਕਨਵਰਟ ਕਰ ਸਕਦੇ ਜੀ?
ਇੰਟਰਾਡੇ ਨੂੰ ਜੇ ਤੁਸੀਂ ਸਟਾਕ ਦੇ ਵਿੱਚ ਕਰ ਰਹੇ ਹੋ ਤਾਂ ਕਰ ਸਕਦੇ ਹੋ, ਤੇ ਇਹਦੇ ਵਿੱਚ ਵੀ ਕਰ ਸਕਦੇ ਹੋ। ਇਹਦੇ ਵਿੱਚ ਤਾਂ ਆਪਸ਼ਨ ਦੇ ਵਿੱਚ ਤਾਂ ਤੁਹਾਨੂੰ ਇੰਟਰਾਡੇ 'ਚ ਟ੍ਰੇਡ ਕਰਨ ਦੀ ਲੋੜ ਹੀ ਨਹੀਂ, ਤੁਸੀਂ ਨਾਰਮਲ 'ਚ ਕਰੋ, ਨਿਕਲੋ ਬੇਸ਼ੱਕ ਸੇਮ ਦੇ ਡੇ, ਠੀਕ ਹੈ ਜੀ। ਹੁਣ ਇੱਥੇ ਤੁਸੀਂ ਕੋਈ ਵੀ ਸਟ੍ਰੈਟਜੀ ਜਿਹੜੀ ਵੀ ਤੁਹਾਨੂੰ ਇਹਨੂੰ ਬਣਾ ਬਣਾ ਕੇ ਦੇਖੋਗੇ ਤੁਹਾਨੂੰ ਪਤਾ ਲੱਗ ਜੂਗਾ। ਦੇਖੋ ਇੱਥੇ ਜੇ ਤੁਹਾਡਾ ਬੁਲਿਸ਼ ਦਾ ਵਿਊ ਆ, ਉੱਪਰ ਬੁਲਿਸ਼ ਲਿਖਿਆ, ਕੱਲੀਆਂ ਬੁਲਿਸ਼ ਵਾਲੀਆਂ ਸਟ੍ਰੈਟਜੀਆਂ ਮਿਲਣਗੀਆਂ ਤੁਹਾਨੂੰ, ਠੀਕ ਹੈ ਜੀ। ਤੇ ਜੇ ਤੁਹਾਡਾ ਨੀਚੇ ਦਾ ਵਿਊ ਆ ਵੀ ਮਾਰਕੀਟ ਗਿਰ ਸਕਦੀ ਆ, ਤਾਂ ਤੁਸੀਂ ਆਹ ਬਣਾ ਸਕਦੇ ਹੋਗੇ। ਇਹਨਾਂ ਵਿੱਚ ਫੰਡ ਘੱਟ ਲੱਗੂਗਾ, ਜਿਹੜੀਆਂ ਨਾਨ ਡਾਇਰੈਕਸ਼ਨਲ ਨੇ ਉਹਨਾਂ ਵਿੱਚ ਫੰਡ ਜ਼ਿਆਦਾ ਲੱਗੂਗਾ, ਕਿਉਂਕਿ ਉਹਨਾਂ ਵਿੱਚ ਦੋਨੋਂ ਸੈੱਲ ਹੋਣਗੀਆਂ, ਇਹਨਾਂ ਵਿੱਚ ਇੱਕ ਇੱਕ ਸੈੱਲ ਹੋ ਸਕਦੀ ਹੈਗੀ। ਇਹ ਚੀਜ਼ ਕਲੀਅਰ ਹੋ ਗਈ ਜੀ ਵੀ ਹੁਣ ਕਿੱਥੋਂ ਪਤਾ ਲੱਗਦਾ ਆਪਾਂ ਨੂੰ ਸਟ੍ਰੈਟਜੀ ਦਾ ਲਾਸ ਪ੍ਰੋਫਿਟ ਤੇ ਕਿਵੇਂ ਬਣਾਉਣੀ ਹੈਗੀ। ਜਿਵੇਂ ਵੀ ਬਣਾਓਗੇ ਤੁਸੀਂ, ਜੇ ਤਾਂ ਦੇਖੋ ਇਹ ਤੁਹਾਨੂੰ ਐਕਸਟਰਾ ਤਾਂ ਦਿਖਾਇਆਗਾ, ਕਈ ਹੋਰ ਐਪ ਯੂਜ਼ ਕਰਦੇ ਨੇ, ਜਿਵੇਂ ਤੁਸੀਂ ਐਂਜਲ ਵਨ ਯੂਜ਼ ਕਰਦੇ ਹੋ ਮੰਨ ਲਓ। ਜੇ ਤੁਸੀਂ Dhan ਦੇ ਵਿੱਚ ਮਤਲਬ ਡੀਮੈਟ ਅਕਾਊਂਟ ਓਪਨ ਕਰਿਆ ਹੋਇਆ, Dhan ਦੇ ਵਿੱਚ ਇੱਕ ਕਲਿੱਕ ਤੇ ਐਗਜ਼ੀਕਿਊਟ ਹੋ ਜਾਂਦੀਆਂ ਨੇ ਇਹ, ਤੁਹਾਨੂੰ ਆ ਬਣਾਉਣ ਦੀ ਲੋੜ ਨਹੀਂ ਪੈਣੀ, ਅਲੱਗ ਤੋਂ ਦੇਖਣ ਦੀ ਲੋੜ ਨਹੀਂ ਪੈਣੀ।
ਇੱਕ ਤਾਂ ਤੇ ਕਰ
ਹਾਂ, Dhan ਦੇ ਵਿੱਚ ਦੇਖੋ, ਜਿਵੇਂ ਆ ਤੁਹਾਡਾ Dhan ਖੁੱਲਿਆ ਹੋਇਆ ਜੀ ਅਕਾਊਂਟ ਇਹ, ਮੰਨ ਲਓ Dhan ਤੇ ਆ ਗਏ ਆਪਾਂ, ਹੋਮ ਤੇ ਆ ਗਏ ਇਹਦੇ
ਠੀਕ ਹੈ ਜੀ।
ਆ ਬਿਲਕੁਲ ਫਰੈਸ਼ਰ ਆ ਗਏ, ਹੋਮ ਤੇ ਆ ਗਏ ਆਪਾਂ Dhan ਤੇ। ਇਹਦੇ ਨੀਚੇ ਡਾਊਨ ਕਰ ਲਓ ਇਹਨੂੰ ਥੋੜਾ ਜਿਹਾ, ਡਾਊਨ ਸਾਈਡ ਕਿੱਥੋਂ ਆ ਗਿਆ ਜਿਵੇਂ
ਡਬਲ ਕਰ ਲਓ ਜੀ।
ਆਹ ਦੇਖੋ
ਦੋ ਦੋ
ਆਪਸ਼ਨ ਟ੍ਰੇਡਰ ਲਿਖਿਆ ਹੋਇਆ, ਇਹਦੇ ਉੱਤੇ ਓਕੇ ਕਰ ਲਓ। ਦੇਖ ਰਹੇ ਜੀ ਸਾਰਿਆਂ ਨੂੰ ਆਪਸ਼ਨ ਟ੍ਰੇਡਰ ਲਿਖਿਆ ਹੋਇਆ, ਇਹਦੇ ਉੱਤੇ ਆਪਣੇ ਕਲਿੱਕ ਕਰ ਲਿਆ।
ਇਹ ਅਪਸਟਰਾ ਨਾਲੋਂ ਵੀ ਵਧੀਆ ਤਰੀਕੇ ਨਾਲ ਤੁਹਾਨੂੰ ਬਣਾ ਕੇ ਦਊਗਾ।
ਇਹ
ਹਾਂ, ਇਹਦੇ ਵਿੱਚ ਕੀ ਆ? ਆ ਦੇਖੋ, ਆਪਣੀ ਬਣਾਈ ਆ ਗਈ। ਮੰਨ ਲਓ ਨਾ ਆ ਉਰੇ ਆਪਾਂ ਬਣਾਉਣੀ ਆ ਕੋਈ ਵੀ ਸਟ੍ਰੈਟਜੀ ਆਪਣੇ ਮੁਤਾਬਕ, ਆਪਣੇ ਕਲਿੱਕ ਕਰ ਲਿਆ, ਇੱਥੇ ਤੁਹਾਨੂੰ ਸਟ੍ਰੈਟਜੀਆਂ ਦੇ ਨਾਮ ਆ ਜਾਣਗੇ ਸਾਰੀਆਂ ਦੇ। ਆ ਗਏ ਨਾਮ, ਜਿਵੇਂ ਬੁੱਲ ਕਾਲ ਸਪਰੈਡ, ਇਹਦੀ ਗੱਲ ਕਰ ਰਹੇ ਹਾਂ ਨਾ ਆਪਾਂ।
ਆ ਗਈ ਜੀ ਪਹਿਲੇ ਨੰਬਰ ਤੇ।
ਤੁਹਾਨੂੰ ਪਹਿਲੇ ਨੰਬਰ ਤੇ ਇਹਦੇ ਉੱਤੇ ਸਕਰੀਨ ਦੇ ਉੱਤੇ ਦੇਖਿਆ ਮਿਲ ਗਿਆ ਵੀ ਲਾਸ ਤੁਹਾਡਾ ਹਜ਼ਾਰ ਦਾ ਹੋ ਸਕਦਾ, ਪ੍ਰੋਫਿਟ ਪੰਦਰਾਂ ਸੌ ਦੇ ਲਗਭਗ ਹੋ ਸਕਦਾ, ਜਿਵੇਂ ਆਪਾਂ ਕੱਲ ਜਾਂ ਪਰਸੋਂ ਸਿੱਖੀ ਸੀ ਇਹ ਸਟ੍ਰੈਟਜੀ। ਠੀਕ ਹੈ ਜੀ, ਦਿਖ ਰਿਹਾ ਨਾ ਤੁਹਾਨੂੰ ਇੱਥੋਂ?
ਜਿਵੇਂ ਜੀ ਬੁੱਲ ਕਾਲ ਸਪਰੈਡ ਆ ਗਈ ਆ ਲਿਖੀ ਵੀ ਪਹਿਲੇ ਨੰਬਰ ਤੇ, ਚਾਰ ਅਪ੍ਰੈਲ ਦੀ ਐਕਸਪਾਇਰੀ ਹੈ ਜੀ ਇਹਦੀ।
ਹਾਂਜੀ, ਹੂੰ ਹਾਂ, ਚਾਰ ਅਪ੍ਰੈਲ ਦੀ ਐਕਸਪਾਇਰੀ ਹੈ।
ਪ੍ਰੋਫਿਟ ਇਹਦੇ ਵਿੱਚ ਚੌਦਾਂ ਸੌ ਵੀਹ ਰੁਪਏ ਹੈ।
ਹਾਂ, ਜੇ ਮਾਰਕੀਟ ਤੁਹਾਡੇ ਮੁਤਾਬਕ ਜਾਊਗੀ ਤਾਂ ਪ੍ਰੋਫਿਟ ਤੁਹਾਡਾ ਚੌਦਾਂ ਸੌ ਹੋਊਗਾ, ਜੇ ਮਾਰਕੀਟ ਤੁਹਾਡੇ ਉਲਟ ਜਾਊਗੀ ਤਾਂ ਲਾਸ ਤੁਹਾਡਾ ਹਜ਼ਾਰ ਰੁਪਏ ਹੋਊਗਾ। ਤੁਹਾਨੂੰ ਪਹਿਲਾਂ ਤੋਂ ਡਿਫਾਈਨਡ ਆ, ਇਹ ਨਹੀਂ ਹੈਗਾ ਵੀ ਤੁਹਾਡਾ ਪੱਚੀ ਤੀਹ ਹਜ਼ਾਰ ਜਿੰਨਾ ਲੱਗਿਆ ਸਾਰੇ ਦਾ ਸਾਰਾ ਖਤਮ ਹੋ ਜੂ।
ਟੋਟਲ ਕਿੰਨਾ ਲੱਗੂ ਜੀ?
ਟੋਟਲ ਇਹਦੇ ਵਿੱਚ ਦੇਖੋ, ਇੱਥੇ ਹੀ ਕਲਿੱਕ ਕਰਨਾਗਾ ਤੁਸੀਂ ਨੇ, ਜਿਹੜੀ ਵੀ ਸਟ੍ਰੈਟਜੀ ਨੂੰ ਬਣਾ ਰਹੇ ਹੋਗੇ ਕਲਿੱਕ ਕਰਕੇ ਇਹਦੇ ਉੱਤੇ ਦੇਖ ਸਕਦੇ ਹੋ। ਸੀ ਮੋਰ ਕਰਕੇ ਨਾ ਥੱਲੇ ਥੋੜਾ ਜਿਹਾ ਡਾਊਨ ਕਰਾਂਗੇ, ਓਵਰਆਲ ਤੁਹਾਡਾ ਛੱਬੀ ਹਜ਼ਾਰ ਰੁਪਇਆ ਫੰਡ ਲੱਗੂਗਾ। ਠੀਕ ਹੈ ਜੀ, ਇਹ ਨਹੀਂ ਹੈਗਾ ਵੀ ਤੁਹਾਡਾ ਛੱਬੀ ਹਜ਼ਾਰ ਹੀ ਖਤਮ ਹੋ ਜਾਊਗਾ, ਤੁਹਾਡਾ ਇੱਕ ਹਜ਼ਾਰ ਰੁਪਏ ਦਾ ਲਾਸ ਹੋ ਸਕਦਾ ਤੁਹਾਨੂੰ ਜੇ ਮਾਰਕੀਟ ਤੁਹਾਡੇ ਉਲਟ ਜਾਂਦੀ ਆ ਇੱਕ ਹਫ਼ਤੇ 'ਚ।
ਇੱਕ ਹਫ਼ਤੇ 'ਚ।
ਹੁਣ ਇੱਥੇ ਇੱਕ ਚੀਜ਼ ਨੂੰ ਹੋਰ ਨੋਟ ਕਰਿਓ, ਜੇ ਤੁਹਾਡਾ ਪਹਿਲੇ ਦਿਨ ਹੀ ਸੱਤ ਅੱਠ ਸੌ ਰੁਪਏ ਲਾਸ ਹੋ ਗਿਆ, ਪਹਿਲੇ ਦਿਨ ਹੀ ਸੱਤ ਅੱਠ ਸੌ ਰੁਪਏ ਲਾਸ ਹੋ ਗਿਆ, ਤਾਂ ਤੁਸੀਂ ਰੁਕੋਗੇ, ਕਿਉਂਕਿ ਦੋ ਤਿੰਨ ਸੌ ਦੀ ਖਾਤਰ ਤੁਸੀਂ ਆਪਣਾ ਸੱਤ ਸੌ ਦਾ ਲਾਸ ਨਹੀਂ ਲੈਣਾ। ਤੁਹਾਨੂੰ ਪਤਾ ਵੀ ਆਪਣਾ ਲਾਸ ਆ ਜਿਹੜਾ ਇੱਕ ਹਜ਼ਾਰ ਤੋਂ ਤਾਂ ਵਧਣਾ ਨਹੀਂ, ਆਪਾਂ ਇਹਨੂੰ ਛੱਡੋ ਵੱਧ ਤੋਂ ਵੱਧ।